ਢੀਂਡਸਾ ਗਰੁੱਪ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਯੂਥ ਆਗੂ ਗੁਰਲਾਲ ਸਿੰਘ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ, ਜਿਨ੍ਹਾਂ ਨੂੰ ਕੈਬਨਿਟ ਮੰਤਰੀ ਐਡਵੋਕੇਟ ਬਰਿੰਦਰ ਗੋਇਲ ਨੇ ਆਪਣੀ ਹਾਜ਼ਰੀ ਦੇ ਵਿੱਚ ਗੁਰਲਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ। ਤਾਂ ਇਸ ਮੌਕੇ ਦੇ ਉੱਤੇ ਗੁਰਲਾਲ ਸਿੰਘ ਨੇ ਕੀ ਕਿਹਾ ਕਿ ਆਖਿਰ ਉਹਨਾਂ ਨੇ ਜਿਹੜਾ ਕਿ ਢੀਂਡਸਾ ਪਾਰਟੀ ਨੂੰ ਕਿਉਂ ਛੱਡਿਆ ਤੇ ਆਮ ਆਦਮੀ ਪਾਰਟੀ ਦੇ ਵਿੱਚ ਕਿਸ ਗੱਲ ਨੂੰ ਲੈ ਕੇ ਸ਼ਾਮਿਲ ਹੋਏ ਨੇ, ਆਓ ਸੁਣਦੇ ਹਾਂ। ਇੱਕ ਬਾਈਟ ਲਾਇਓ ਜੀ ਸਿਰਫ ਗੁਰਲਾਲ ਦੀ।
ਕਿ ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਔਰ ਸਾਡੇ ਛੋਟੇ ਵੀਰ ਗੌਰਵ ਗੋਇਲ ਜੀ, ਜੋ ਇਸ ਇਲਾਕੇ ਦੇ ਵਿੱਚ ਜਦੋਂ ਮੰਤਰੀ ਸਾਹਿਬ ਨੂੰ ਪੂਰੇ ਕੰਮਕਾਰ ਹੁੰਦੇ ਨੇ, ਪੂਰੇ ਪੰਜਾਬ ਨੂੰ ਦੇਖਦੇ ਨੇ, ਇਸ ਇਲਾਕੇ ਦੇ ਵਿੱਚ ਸਾਡੇ ਛੋਟੇ ਵੀਰ ਨੇ ਗੌਰਵ ਨੇ ਕੰਮ ਸਾਂਭਿਆ ਹੋਇਆ ਹੈ। ਇਹਨਾਂ ਦੀਆਂ ਸਾਰੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਅਸੀਂ ਇਸ ਪਾਰਟੀ ਨੂੰ ਜੁਆਇਨ ਕੀਤਾ ਹੈ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਬਹੁਤ ਵਧੀਆ ਕੰਮ ਚੱਲ ਰਹੇ ਨੇ, ਚਾਹੇ ਉਹ ਨਹਿਰੀ ਵਿਭਾਗ ਦੇ ਹੋਣ, ਚਾਹੇ ਉਹ ਡਰੇਨਸ ਦੇ ਹੋਣ, ਚਾਹੇ ਨਗਰ ਕੌਂਸਲ ਦੇ ਹੋਣ, ਚਾਹੇ ਹੋਰ ਤਰ੍ਹਾਂ ਦੇ ਜਿਹੜੇ ਵੀ ਸਾਡੇ ਲੋਕਾਂ ਨੂੰ ਲੋੜੀ ਦੇ ਕੰਮ ਨੇ, ਉਹ ਹੋ ਰਹੇ ਨੇ ਲਗਾਤਾਰ। ਔਰ ਦੂਸਰੀ ਸਭ ਤੋਂ ਵੱਡੀ ਗੱਲ ਇਮਾਨਦਾਰੀ ਔਰ ਅਨੁਸ਼ਾਸਨ, ਇਸ ਪਾਰਟੀ ਦੀ ਸਭ ਤੋਂ ਵੱਡੀ ਇਹ ਗੱਲਬਾਤ ਹੈ। ਇਹਦੇ ਨਾਲ ਇੱਥੇ ਜਿੱਥੇ ਇਮਾਨਦਾਰੀ, ਲੋਕਾਂ ਦੇ ਕੰਮ ਪੂਰੇ ਬਿਨਾਂ ਭ੍ਰਿਸ਼ਟਾਚਾਰ ਤੋਂ ਹੋ ਰਹੇ ਨੇ, ਸਾਡੇ ਲੋਕ ਖੁਸ਼ ਨੇ। ਔਰ ਕੋਈ ਮਤਲਬ ਇਸ ਤਰ੍ਹਾਂ ਦੀ ਗੱਲ ਸਾਡੇ ਸ਼ਹਿਰ 'ਚ ਲਾਅ ਐਂਡ ਆਰਡਰ ਹੈ, ਚਾਹੇ ਚਾਹੇ ਕੋਈ ਨਸ਼ੇ ਵਾਲੀ ਗੱਲ ਹੈ, ਹਰੇਕ ਗੱਲ 'ਚ ਸਾਡੇ ਮੰਤਰੀ ਸਾਹਿਬ ਦਾ ਪੂਰਾ ਇੱਥੇ ਕੰਟਰੋਲ ਹੈ ਔਰ ਪੂਰਾ ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ। ਔਰ ਇਸ ਸਹਿਯੋਗ ਦੇ ਵਿੱਚ ਮੈਨੂੰ ਅੱਜ ਪਾਰਟੀ ਸ਼ਾਮਲ ਕਰਾਉਣ ਵਾਸਤੇ ਜਿੱਥੇ ਗੌਰਵ ਜੀ ਦਾ ਬਹੁਤ ਵੱਡਾ ਯੋਗਦਾਨ ਹੈ, ਉੱਥੇ ਸਾਡੇ ਅਜੇ ਕੁਮਾਰ ਠੋਲੀ ਜੀ, ਅਸ਼ੋਕ ਮਸਤੀ ਜੀ, ਇਹਨਾਂ ਨੇ ਵੀ ਬਹੁਤ ਮਿਹਨਤ ਕੀ- ਕੀਤੀ ਹੈ ਇਸ ਕੰਮ ਵਾਸਤੇ। ਔਰ ਮੈਂ ਸਾਰੀ ਪਾਰਟੀ ਦਾ, ਸਾਰੇ ਵੀ ਚੇਅਰਮੈਨ ਸਾਹਿਬ ਖੜ੍ਹੇ ਨੇ, ਹੈਪੀ ਜੀ ਖੜ੍ਹੇ ਨੇ, ਸੇਵਕ ਜੀ ਸਾਡੇ ਪ੍ਰਧਾਨ ਟਰੱਕ ਯੂਨੀਅਨ ਦੇ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਆਸ਼ੂ ਜੀ ਹੋਰੀ, ਜਿਨ੍ਹਾਂ ਨੇ ਪੂਰੀ ਗੱਲਬਾਤ ਮੈਨੂੰ ਦੱਸਦੇ ਰਹੇ ਕਿਸ ਤਰ੍ਹਾਂ ਦੇ ਕੰਮ ਹੁੰਦੇ ਨੇ, ਕਿਸ ਤਰ੍ਹਾਂ ਦਾ ਮਾਨ ਸਨਮਾਨ ਹੁੰਦਾ ਇਸ ਪਰਿਵਾਰ ਦੇ ਵਿੱਚ। ਉਸ ਕਰਕੇ ਪ੍ਰਭਾਵਿਤ ਹੋ ਕੇ, ਕਿਉਂਕਿ ਅਸੀਂ ਤਾਂ ਪਹਿਲਾਂ ਵੀ ਇਹਨਾਂ ਦੇ ਬੱਚੇ ਹੀ ਹਾਂ, ਕਈ ਵਾਰੀ ਨਹੀਂ ਸਿਸਟਮ ਬਣਦਾ, ਉਹ ਅਲੱਗ ਗੱਲ ਹੋ ਜਾਂਦੀ ਹੈ, ਪਰ ਇਹਨਾਂ ਦਾ ਜਿਹੜਾ ਇੱਥੇ ਵਿਚਰਨ ਹੈ, ਜਿਹੜਾ ਇਹਨਾਂ ਦੇ ਕੰਮਕਾਰ ਦੀ ਸ਼ੈਲੀ ਹੈ, ਉਸ ਤੋਂ ਪ੍ਰਭਾਵਿਤ ਹੋ ਕੇ ਅੱਜ ਮੈਂ ਇਸ ਪਾਰਟੀ ਨੂੰ ਜੁਆਇਨ ਕੀਤਾ।
ਖੈਰ ਦੱਸ ਦਈਏ ਕਿ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਉਹ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਹਰ ਇੱਕ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਂਦਾ ਹੈ। Bureau report, star news.